ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਕੋਟ ਖਜ਼ਾਨੇ ਪਹੁੰਚ ਚੁੱਕੇ ਆ ਬਾਈ ਗੁਰਦਿਆਲ ਸਿੰਘ ਕਾਲੂ ਉਹਨਾਂ ਕੋਲ ਜੀ। ਦੇਖੋ ਅੱਜ ਵੀ ਛੇ ਸੱਤ ਦੇ ਲੈਵਲ ਗਾਵਾਂ ਲੈ ਕੇ ਆਂਦੀ ਆ ਬਾਈ ਹੁਣ। ਬਾਕੀ ਬਾਈ ਜੀ ਨੇ ਗੱਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ? ਠੀਕ ਠਾਕ ਜੀ, ਸਭ ਠੀਕ ਠਾਕ ਜੀ।
ਵਧੀਆ ਵਧੀਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm channel ਵੇਖ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਗੁਰਦਿਆਲ ਜੀ ਵੇਖਿਆ ਫਿਰ ਮਾਨਸਰਾ?
ਹਾਂਜੀ, ਮਾਲ ਸਾਰਾ ਵੇਖ ਗਿਆ ਸੰਦੀਪ ਭਾਈ, ਮਾਲ ਤੇ ਸ਼ਾਰਟ ਤੇ ਹੀ ਅੱਧਾ ਕਿਤੇ ਚਲ ਗਿਆ ਸੀ।
ਹਾਂਜੀ ਹਾਂਜੀ
ਤੇ ਮੁੜ ਕੇ ਦੋ ਤਿੰਨ ਗਾਵਾਂ, ਇੱਕ ਸਾਹੀਵਾਲ ਜਿਹੜੀ ਲਈ ਸੂਈ, ਜਿਹੜੀ ਵੀਡੀਓ 'ਚ ਨਹੀਂ ਸੀ ਪਈ, ਉਹ ਫਿਰ ਤੁਹਾਡੇ ਸਾਹਮਣੇ ਹੀ ਬੋਲਤਾ ਸੀ ਵੀਡੀਓ 'ਚ ਵੀ ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਉਹ ਵੀਡੀਓ ਮੰਗਾ ਸਕਦਾ।
ਬਿਲਕੁਲ। ਹਾਂਜੀ ਹਾਂਜੀ ਬਸ ਠੀਕ ਆ।
ਉਹ ਨਕੋਦਰ ਦੇ ਸੀ ਭਾਜੀ ਹੁਣੀ, ਰਾਤੀ ਆਏ ਸੀ।
ਹਾਂਜੀ
ਉਹਨਾਂ ਇੱਕ ਫਿਰ ਚਾਰ ਨੰਬਰ ਵਾਲੀ ਵਹਿੜ ਸੀ ਉਹ ਲੈ ਲਈ, ਤੇ ਨਾਲ ਉਹ ਸਾਹੀਵਾਲ ਸੂਈ ਜਿਹੜੀ ਸੀ ਉਹ ਪਾ ਲਈ।
ਹਾਂਜੀ ਠੀਕ ਆ।
ਤੇ ਰਾਤੀ ਅਸੀਂ ਮੇਰੇ ਹਿਸਾਬ ਨਾਲ ਇੱਕ ਡੇਢ ਵਜੇ ਲਾ ਗਏ ਉਹਨਾਂ ਦੀਆਂ ਵਹਿੜਾਂ ਦੋਵੇਂ ਹੀ ਅੱਧੀ ਰਾਤ ਹੀ।
ਹੂੰ ਚਲੋ ਚਲੋ ਆ ਜਾਓ, ਕਰੋ ਸ਼ੁਰੂ, ਦੱਸੋ।
ਹਾਂਜੀ ਹਾਂਜੀ। ਇਹ ਸੰਦੀਪ ਭਾਜੀ ਗੱਭਣ ਆ, ਖੋਲੀ ਸੋ
ਗੱਬਣ ਗੱਬਣ ਖੋਲੋ ਜੀ। ਲਓ ਜੀ ਗੱਬਣ ਬੈੜ।
ਭਾਵੇਂ ਕੋਈ ਕਹੇ ਜਰਸੀ ਤੇ ਭਾਵੇਂ ਸਾਹੀਵਾਲ ਤੇ ਗਿਣ ਲੈ।
ਹਾਂਜੀ, ਜੋ ਮਰਜ਼ੀ ਕਹਿੰਦੇ।
ਵੇਖ ਲਓ ਬੂਥੀ ਨਿੱਕੀ ਜੀ ਜਰਸੀ ਦੀ।
ਤੋਰੋ ਕਰੋ ਤੋਰੋ।
ਤੇ ਪੰਜ ਪੰਜ ਲੈ ਜੇ, ਹਫਤਾ ਲੈ ਜੇ, ਪੰਜ ਛੇ ਦਿਨ ਲੈ ਜਾਣੇ।
ਹਾਂ
ਵੱਛੀ ਵੇਖੋ ਤੁਸੀਂ, ਠੰਡੀ ਸੀ ਲਿਆ ਨਮੂਨਾ ਆਹ ਬਹੁਤ ਸੋਹਣੀ ਆ, ਨਮੂਨਾ ਜਿਹਨੂੰ ਆਂਦੇ ਆ।
ਮੈਂ ਵੈੜ ਬਹੁਤ ਸੋਹਣੀ ਆ ਜਾਓ। ਇਹ ਉਹੀ ਆ, ਉਹੀ ਪਹਿਲੇ ਵਾਲੀ ਕਿ ਹੋਰ ਆ?
ਹੋਰ ਹੈ ਨਾ ਨਾ, ਇਹ ਹੋਰ ਉਹ ਸੂਈ ਸੀ, ਉਹ ਫਿਰ ਉਹਨੂੰ ਨਕੋਦਰ ਰਾਤੀ ਛੱਡ ਆਏ ਆ।
ਉਹ ਵੇਖੀ, ਉਹ ਵੇਖੀ।
ਉਹ ਸੂਈ, ਇਹ ਗੱਭਣ।
ਠੀਕ ਆ ਠੀਕ ਆ।
ਬੂਥੀ ਵੇਖ ਲਾ ਸੰਦੀਪ ਭਾਈ, ਬਿਲਕੁਲ ਛੋਟੀ ਸੀ।
ਜਰਸੀ ਜਰਸੀ ਵਿੱਚ ਆ ਜਰਸੀ।
ਹਾਂ, ਬੰਦ ਬੰਦ ਕੋਈ ਗੱਲ ਨੀ।
ਗੁਰਦਿਆਲ ਸਿੰਘ ਜੀ ਕਾਲੂ ਕਿੱਧਰ ਗਿਆ?
ਅੱਜ ਕਾਲੂ ਸੰਦੀਪ ਭਾਜੀ ਗਿਆ ਜੇ ਸਾਈ ਚਿੱਠੀ ਲੈ ਗਏ, ਵਿਚੋਲਾ ਬਣਿਆ ਵਾ ਮਾਮੇ ਦੇ ਮੁੰਡੇ ਦਾ।
ਅੱਛਾ ਚਲੋ ਵਧੀਆ।
ਅੱਜ ਸਾਏ ਚਿੱਠੀ ਲੈ ਕੇ ਗਿਆ, ਅੱਜ ਤਾਂ ਕਰਕੇ ਮੇਰੀ ਡਿਊਟੀ ਲਾਤੀ ਆ।
ਬੋਲੋ ਫਿਰ।
ਉਹ ਮੱਖ ਪਰਾਂ ਕਰਦੀ, ਉਹ ਮੱਖ ਪੈ ਗਈ ਸੋਹਣੀ। ਸੰਦੀਪ ਭਾਜੀ ਥੋੜਾ ਜਿਹਾ ਹੀ ਕੰਮ ਕਰ ਲਈਏ ਹਨਾ, ਅੜਤਾਲੀ ਹਜ਼ਾਰ ਦੀ ਅਸੀਂ ਦੇ ਦਈਏ।
ਥੋੜਾ ਜਿਹਾ ਕੰਮ ਹੀ ਜਾਣ ਦਿਓ।
ਹਾਂਜੀ ਠੀਕ ਹੈ ਜੀ, ਜੈ ਜੀ ਆ ਨਾ।
ਚਲੋ ਬਿਲਕੁਲ ਆ ਜਾਓ। ਜੈ ਜੀ ਜੈ ਜੀ।
ਆਹ ਐਵੇਂ ਵੱਧ ਕੀ ਕਰਦਾ ਵਾ।
ਉਧਰ ਆ ਜਾਓ। ਨਹੀਂ ਬਸ ਛੋਟੇ ਛੋਟੇ ਰੱਖੋ ਮੁੱਲ।
ਹਾਂ ਚਲੋ,
ਆਹਾ ਜੀ
ਬਾਕੀ ਹੈਗੀ ਠੰਡੀ ਠੰਡੀ ਆ ਵੈਸੇ, ਜਿੱਦਾਂ ਮਰਜੀ ਬੈਠੇ ਰਹੋ, ਲੱਤਾਂ ਫੜੋ।
ਇਹ ਵੀ ਕੱਪਣੀ ਆ। ਨਹੀਂ ਖੈਰ।
ਤੁਹਾਨੂੰ ਪਤਾ ਮੈਂ ਆਹ ਚੀਜ਼ਾਂ ਲੈ ਕੇ ਆਉਣਾ ਹੁੰਦਾ, ਜਦੋਂ ਇਦਾਂ ਦੀਆਂ ਚੀਜ਼ਾਂ ਮੈਨੂੰ ਲੱਤਾਂ ਫੜਨ ਦੇਣ ਫੇਰ ਮੈਂ ਲੈਣਾ।
ਹਾਂ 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 ਇਹ ਵੀ ਕੱਪੜਾ ਸਾਹੀਵਾਲ ਦੇ।
ਵੇਖ ਲਓ ਫੋਸ ਆ ਗਿਆ ਕਿ ਉਸੇ ਵੇਲੇ। ਆ ਵੀ ਸ਼ਾਹੀ, ਇਹ ਵੀ ਗੱਬੜਿਆ ਸਾਹੀਵਾਲ ਚ ਸੰਦੀਪ ਭਾਜੀ, ਇਹ ਵੀ ਵੇਖੋ।
ਨਹੀਂ ਠੀਕ ਆ। ਇਹ ਵੀ ਤੋਰੋ।
ਤੋਰੋ ਜੀ,
ਲਓ ਜੀ
ਉਹ ਗਈ
ਉਹ ਖੁੱਲ ਗਈ ਆ। ਓਹੋ, ਕੋਈ ਨਹੀਂ ਮੈਂ ਫੜਦਾ।
ਖੋਲ ਖੋਲ ਫੜ ਲਓ। ਲਓ ਜੀ ਇਹ ਵੀ ਦੇਖੋ ਕਰਾ ਦੇ।
ਕੋਈ ਨੀ, ਫੜ ਲਿਆ ਮੈਂ ਜੀ।
ਲੈ ਜੂ ਟਾਈਮ ਹਨਾ ਬਾਈ ਜੀ, ਇਹ ਹਫਤਾ ਲੈ ਜਾਣਾ ਬੈਠ ਨੇ। ਆਹ ਦੇਖੋ ਪਰ ਥਣ ਨੂੰ ਬੜਾ ਜ਼ਬਰਦਸਤ ਲੱਗਾ। ਮੀਂਹ ਵਾਹ ਪੈ ਗਿਆ ਬਾਈ।
ਦੋ ਵਾਰੀ ਪਿਆ।
ਅੱਛਾ
ਹਾਂਜੀ, ਕੀਤਾ ਵਾ ਠੰਡਾ। ਅੱਗ ਪਹਿਲੋਂ ਬੜੀ ਡਈ ਸੀ,
ਹੂੰ
ਗਾਈਆਂ ਸਾਰੀਆਂ ਠੰਡੀਆਂ ਸੀ।
ਲੈ ਚਲੋ ਲੈ ਚਲੋ।
ਖਾਣਾ ਵੇਖ ਲਓ ਕਿੱਡਾ ਸਵਾਦੀ ਲੱਗਾ।
ਥਾਪੀ ਮਾਰੇ ਉੱਥੇ ਖੜ ਗਈ।
ਚੱਲ ਪੁੱਤ ਓਏ,
ਨਹੀਂ ਠੀਕ ਆ।
ਬਾਕੀ ਇਹ ਆ ਵੀ ਸੰਦੀਪ ਭਾਜੀ ਬਣੂਗੀ ਬੜੀ ਅੱਛੀ, ਵੇਖੋ ਹੁਣ ਲੱਗਾ ਤੇ ਅਜੇ ਬਹੁਤ ਜ਼ਿਆਦੀ ਤੂਫਾਨ ਹੀ ਬੰਦ ਹੋਊਗੀ।
ਹੂੰ ਹਾਂਜੀ
ਸੰਦੀਪ ਭਾਜੀ ਛੋਟੀ ਜੀ ਗੱਲ ਕਰਨੀ ਇਹਦੀ ਵੀ, ਇਹ ਤਰਤਾਲੀ ਹਜ਼ਾਰ ਦੀ ਹਾਂ ਨਾ ਹੀ।
ਬਿਲਕੁਲ। ਹਾਂ ਨਹੀਂ ਛੋੜ ਹੀ ਹੋਣੀ ਜੋ ਉਹ ਇੰਨੀ ਮਰਜ਼ੀ।
ਹਾਂਜੀ, ਛੋਟ ਹੀ ਹੋਣੀ ਜੇ। ਹਾਂ,
ਚਲੋ ਉਹ ਵੀ ਗੱਬਣੀ ਆ, ਜ਼ਿਆਦਾ ਗੱਬਣੇ ਲੈ ਕੇ ਆਂਦੇ ਆ।
ਇਹ ਵੀ ਗੱਬਣਿਆ ਜੀ। ਅੱਜ ਤਿੰਨ ਗੱਬਣਾ ਵਾ ਤੇ ਦੋ ਸੂਈਆਂ।
ਇਹ ਵੀ ਖੋਲੋ। ਲਓ ਜੀ,
ਇਧਰੋਂ ਵੀ ਖੋਲ, ਇਧਰੋਂ ਵੀ ਖੋਲ।
ਧਿਆਨ ਨਾਲ, ਹੌਲੀ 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 ਆ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਕਿੰਨੇ ਟਾਈਮ ਲਊ ਬਾਈ?
ਸੰਦੀਪ ਭਾਜੀ ਇਹਦੇ ਇਹਨੇ ਥੋੜੇ ਦਿਨ ਹੀ ਲੈਣੇ ਹੁਣ ਮੇਰੇ ਹਿਸਾਬ ਨਾਲ, ਚਾਰ ਪੰਜ ਦਿਨ ਲੈ ਜਾਏ ਬਸ, ਇੰਨੇ ਕੀ ਆ।
ਥੋੜਾ ਟਾਈਮ ਤਿਆਰ ਹੀ ਹੈ ਨਾ। ਹੂੰ ਹੂੰ
ਚੱਲ ਪੁੱਤ ਚੱਲ।
ਬਸ ਠੀਕ ਹੈ। ਆ ਜਾਓ ਜੀ, ਆ ਜਾਓ, ਆ ਜਾਓ। ਕਿੰਨਾ ਕਰ ਜੂ ਬਾਈ ਦੁੱਧ, ਕਿੰਨਾ ਕਰੋ ਜੀ ਇਹ?
ਸੰਦੀਪ ਭਾਜੀ ਦੁੱਧ ਸਤਾਰਾਂ ਅਠਾਰਾਂ ਕਿਲੋ ਤੋਂ ਨਹੀਂ ਕਰਦੀ, ਖੁੱਲਾ ਡੁੱਲਾ ਕਰੂਗੀ।
ਸਤਾਰਾਂ ਅਠਾਰਾਂ ਕਿਲੋ ਕਰ ਜੂ ਹਨਾ ਜੀ। ਠੀਕ ਆ,
ਤੇ ਬਾਕੀ ਭਾਅ ਜਿਹੜੇ ਆ ਭਾਅ ਛੋਟੇ ਹੀ।
ਬਿਲਕੁਲ।
ਹਾਂਜੀ ਸੰਦੀਪ ਜੀ, ਇਹ ਵੀ ਤਰਤਾਲੀ ਹਜ਼ਾਰ ਦੀ।
ਇਹ ਵੀ ਤਰਤਾਲੀ ਹਜ਼ਾਰ ਦੀ।
ਹਾਂਜੀ, ਛੋਟ ਹੀ ਹੋਣੀ ਆ।
ਚੱਲਣ ਦਵਾ ਦੇ ਫਿਰ, ਛੋੜ ਹੀ ਹੋਣੀ ਆ।
ਹਾਂਜੀ, ਇਹ ਸਵੇਰ ਦੀ ਸੂਈ ਆ ਜੀ, ਖੋਲਿਓ।
ਇਹ ਸੂਈ? ਅੱਛਾ ਅੱਜ ਸੂਈ ਆ। ਇਹ ਵੀ ਖੋਲੋ।
ਹਾਂਜੀ, ਵੱਛੀ ਮਗਰਿਆ ਦੇ।
ਲਓ ਜੀ, ਬੋਲਾ ਫਿਰ ਬਾਈ ਜੀ ਮਾੜੇ ਮੋਟੇ ਕੱਢਿਆ ਨਾ,
ਬਾਕੀ ਹੈਗੀ ਠੰਡੀ ਠੰਡੀ। ਹਾਂਜੀ, ਬੋਲਾ ਚਾਰ ਪੰਜ ਕਿਲੋ ਚੋਇਆ ਸੰਦੀਪ ਭਾਜੀ।
ਚਾਰ ਪੰਜ ਕਿਲੋ ਬੋਲਾ ਚੋਇਆ।
ਹਾਂ, ਬਾਕੀ ਹੈਗੀ ਠੰਡੀ ਠੰਡੀ ਆ, ਜਿੱਦਾਂ ਮਰਜੀ ਮਾੜਾ ਪੋਲੇ ਪੋਲੇ ਕਰੇਗਾ।
ਹੂੰ ਬਸ ਠੀਕ ਹੈ। ਬੱਚਾ ਬੱਛੀ ਮਗਰਾ ਜੀ।
ਨਹੀਂ, ਵੱਛੀ ਵੱਛੀ ਇਹਦੇ ਮਗਰ।
ਤੇ ਬਾਜੀ ਕਿੰਨਾ ਕਰੂ ਦੁੱਧ ਫਿਰ ਤੁਹਾਡੇ ਸਾਨੂੰ?
ਦੁੱਧ ਸੰਦੀਪ ਭਾਜੀ ਸਤਾਰਾਂ ਅਠਾਰਾਂ ਕਿਲੋ ਦੇ ਕਿਤੇ ਨਹੀਂ ਆ। ਹੌਲੀ ਤੋਰ ਹੌਲੀ, ਬੱਚੇ ਕਰਕੇ ਭੱਜਣਾ ਨਹੀਂ।
ਸਤਾਰਾਂ ਅਠਾਰਾਂ ਕਿਲੋ।
ਖੁੱਲਾ ਡੁੱਲਾ ਲਈ ਫਿਰਨਾ ਸੰਦੀਪ ਤੇ ਵੀਹ ਕਿਲੋ ਹੀ ਭਰਦੇ।
ਬੈਠ ਤਾਂ ਲੈ ਬਾਈ, ਤਾਂ ਲੈ ਬਾਈ, ਬੜਾ ਚੰਗਾ ਜੀ।
ਚਾਰ ਪੰਜ ਕਿਲੋ ਸੰਦੀਪ ਭਾਜੀ ਚੋਈ ਆ ਤੇ ਲੇਵੇ ਨੂੰ ਪਤਾ ਹੀ ਕੋਈ ਨਹੀਂ ਆ ਵੀ ਚੋਇਆ ਵਾ।
ਅੱਛਾ ਕੋਈ ਪਤਾ ਨਹੀਂ, ਇਹ ਬੈਠ ਚੰਗੀ ਆ, ਦੁੱਧ ਵਾਲੀ ਆ।
ਖਲੋ ਪੁੱਤ, ਹੌਲੀ ਹੌਲੀ ਹੌਲੀ।
ਹੌਲੀ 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 ਹੌਲੀ। ਹਾਂ ਹਾਂ ਠੀਕ ਆ। ਰਹਿ ਜੀ ਪਰ ਬਸ ਛੋਟੇ ਛੋਟੇ ਰੱਖੇ ਆ, ਟਾਈਮ ਸਿਰ ਉੱਠਦੇ ਆ ਨਾ ਕਿ ਨਹੀਂ?
ਹਾਂ, ਛੋੜਾ ਛੋੜਾ ਹੀ। ਪੰਤਾਲੀ ਹਜ਼ਾਰ ਦੀ ਸੰਦੀਪ ਭਾਜੀ, ਦੁੱਧ ਵੀਹ ਕਿਲੋ ਹੀ ਭਰ ਦੂਗੀ।
ਲਓ ਵੇ ਲਓ ਪੰਤਾਲੀ ਹਜ਼ਾਰ ਦੀ। ਬਸ ਠੀਕ ਆ।
ਪੰਜ ਛੇ ਕਿਲੋ ਚੋਈ ਆ, ਪਤਾ ਕੋਈ ਨਹੀਂ ਅਜੇ ਵੀ।
ਹਾਂ ਆ ਦਿਖਾ ਦੇ ਸ਼ੰਭੂ ਨੇੜੇ ਕੋਲ।
ਹਾਂ
ਹਾਂ ਬਸ ਠੀਕ ਆ। ਚਲੋ ਇਹ ਵੀ ਸੂਈ ਆ,
ਸੰਦੀਪ ਜੀ, ਇਹ ਵੀ ਸਵੇਰ ਦੀ ਸੂਈ ਆ, ਇਹਦੇ ਮਗਰ ਵਛਾ।
ਅਜੇ ਵੀ ਅੱਜ ਹੀ ਸੂਈ ਆ।
ਹਾਂ, ਇਹਨੂੰ ਮਾੜਾ ਜਿਹਾ ਸੰਦੀਪ ਸੋਹਣੂ ਫੜੀ ਮਾੜਾ ਘੁੱਟ ਕੇ। ਆ ਜ਼ੋਰ ਤੇ ਆ ਵੈੜੇ।
ਹਾਂ ਜ਼ੋਰ ਤੇ ਹੈ ਨਾ।
ਹਾਂ ਹਾਂ, ਜ਼ੋਰ ਤੇ ਆ। ਬਾਕੀ ਦੁੱਧ ਸੰਦੀਪ ਭਾਜੀ ਮੇਰੇ ਹਿਸਾਬ ਨਾਲ ਲਾਗੋਂ ਫੜੀ ਥੋੜੀ ਜਿਹੀ ਬਾਈ ਚੌਵੀ ਕਿਲੋ ਖੁੱਲਾ ਡੁੱਲਾ ਭਰ ਦੂਗੀ।
ਧਿਆਨ ਨਾਲ, ਧਿਆਨ ਧਿਆਨ। ਅੱਛਾ ਵਾਹ ਜੀ,
ਵੇਖੋ ਲੇਵਾ ਵੇਖੋ ਤੇ ਥਣ ਵੇਖੋ ਵੀ ਲੱਗਾ ਟੌਰੀ ਕਿ ਨਹੀਂ ਲੱਗਾ।
ਬਹੁਤ ਸੋਹਣੀ ਬੈੜ, ਜ਼ਬਰਦਸਤ ਬੈੜ ਪੂਰੀ ਨਾਲ, ਪੂਰੀ ਜ਼ਬਰਦਸਤ ਬੈੜ ਆ।
ਹੌਲੀ ਹੌਲੀ ਪੁੱਤ, ਹੌਲੀ ਹੌਲੀ।
ਠੀਕ ਆ।
ਸੰਦੀਪ ਭਾਜੀ ਬਾਈ ਤੇਈ ਕਿਲੋ ਦੁੱਧ ਖੁੱਲਾ ਡੁੱਲਾ ਭਰ ਦੂਗੀ ਵੈੜ।
ਬਾਈ ਦੀ ਹਨਾ।
ਹਾਂਜੀ, ਦੂਜਾ ਸੂਆ ਵੈੜ ਜੇ ਤੇ ਕੱਦ ਫੁੱਲ ਆ, ਥਣ ਟੌਰੀ ਲੱਗਾ ਵਾ।
ਹਾਂ ਠੀਕ ਆ।
ਹਾਂ, ਸਵੇਰ ਦੀ ਸੂਈ ਆ ਵੀ।
ਹਾਂਜੀ
ਤੇ ਸੰਦੀਪ ਭਾਜੀ ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ। ਬਸ ਠੀਕ ਆ, ਬਾਹਠ ਹਜ਼ਾਰ ਵਿੱਚ ਪੰਜ ਸੌ।
ਹਾਂਜੀ, ਤਾਂ ਛੋਟ ਹੀ ਹੋਣੀ ਆ ਜੀ, ਛੋਟ, ਹਾਂ ਪੰਜ ਸੌ ਛੋਟ ਹੀ, ਕਿਉਂਕਿ ਵੱਛੀ ਬਾਕੀ ਬਾਈ ਕਿਲੋ ਦੁੱਧ ਵੱਛੀ ਭਰ ਦੂਗੀ ਖੁੱਲਾ ਡੁੱਲਾ।
ਚਲੋ ਨਹੀਂ ਬਸ ਬਸ ਠੀਕ ਆ, ਠੀਕ ਆ।
ਹਾਂਜੀ ਹਾਂਜੀ, ਤਸੱਲੀ ਕਰਕੇ ਆਪਣੀ ਖੜੋ, ਕੋਈ ਗੱਲ ਨਹੀਂ ਆ।
ਬਾਕੀ ਮੇਰਾ ਭਾਈ ਆਓ ਇੱਥੇ ਰਾ ਚੈੱਕ ਕਰਕੇ ਪੂਰੀ ਤਸੱਲੀ ਕਰਕੇ ਲੈ ਕੇ ਜਾਓ। ਬਿਲਕੁਲ ਭਾਜੀ ਬਿਲਕੁਲ।
ਹਾਂ, ਬਾਕੀ ਸੰਦੀਪ ਭਾਜੀ ਇੱਥੇ ਵੈੜ ਕੱਲ ਛੱਡ ਕੇ ਆਏ ਹਾਂ ਆਪਣਾ ਉਹਦੇ ਲਾਗੇ, ਕਪੂਰਥਲੇ ਲਾਗੇ, ਕਾਲੇ ਸੰਘਿਆਂ ਲਾਗੇ।
ਠੀਕ ਆ।
ਉਹ ਬਾਈ ਪਹਿਲਾਂ ਆਂਦਾ ਵੀ ਮੈਂ ਸਾਈ ਪਾ ਦੇਣਾ ਦਸ ਹਜ਼ਾਰ ਰੁਪਈਆ।
ਹੂੰ
ਮੈਂ ਕਿਹਾ ਚਲੋ ਬਾਈ ਜੀ ਪਾ ਦਿਓ, ਕੋਈ ਗੱਲ ਨਹੀਂ ਆ। ਬਾਅਦ ਚ ਕੋਈ ਸਰਵੇਅਰ ਦਾ ਹੀ ਚੱਕਰ ਚੁੱਕਰ ਰੇਂਜ ਰੂੰਜ ਦਾ ਨਹੀਂ ਪਈ, ਤਾਂ ਮੈਨੂੰ ਆਂਦਾ ਬਾਈ ਜੀ ਜੇ ਤੁਸੀਂ ਇਦਾਂ ਗਾਂ ਲੱਦ ਕੇ ਲਿਆਓ।
ਨਹੀਂ ਨਹੀਂ ਆਇਆ, ਨਹੀਂ ਆਇਆ। ਹਾਂ
ਮੈਂ ਬਾਈ ਜੀ ਜੇ ਤੁਹਾਡੇ ਤੇ ਸਾਢੇ ਚੌਂਤੀ ਹਜ਼ਾਰ ਦਾ ਮਗਰ ਰਹਿ ਗਿਆ ਜਿਹੜਾ ਉਹਦਾ ਡੇ ਆ ਯਕੀਨ ਕਰਨਾ, ਤੇ ਰਹਿ ਗਈ ਮਗਰ ਦਸ ਹਜ਼ਾਰ ਦੀ ਗੱਲ, ਤੇ ਫਿਰ ਕੀ ਆ।
ਹਾਂ ਹਾਂ ਹਾਂ
ਅਸੀਂ ਗਾਂ ਲੱਦੀ ਵੀ ਸੰਦੀਪ ਭਾਜੀ ਲੈ ਕੇ ਲੱਦ ਕੇ ਵੀਰ ਹੋਣਾ ਦੇ ਲਾਈ ਜਾ ਕੇ, ਉਹਨਾਂ ਨੇ ਜਾਂਦਿਆਂ ਰੁਪਈਏ ਵੀਰ ਹੋਣਾ ਗਿਣ ਕੇ ਦਿੱਤੇ, ਬਹੁਤ ਖੁਸ਼ ਹੋਏ ਵੀ ਵਧੀਆ ਵੈੜ ਲੈ ਕੇ ਆਏ।
ਹਾਂ ਹਾਂ। ਨਹੀਂ ਠੀਕ ਹੈ ਜੀ, ਮੈਂ ਬਾਕੀ ਬਾਈ ਇਹ ਹੈ ਨਾ ਯਕੀਨ ਤੁਹਾਨੂੰ ਬੜਾ ਬਹੁਤ ਵੱਡੀ ਗੱਲ ਆ।
ਹਾਂਜੀ, ਹਾਂ ਯਕੀਨ। ਬਾਕੀ ਤੁਹਾਨੂੰ ਪਤਾ ਮਾਲ ਚੰਗਾ ਦਵਾਂਗੇ ਤੇ ਫੇਰ ਹੀ ਵਿਸ਼ਵਾਸ ਬਣਨਾ ਆ, ਉਦਾਂ ਤੇ ਤੁਹਾਨੂੰ ਪਤਾ ਆ ਕਿ ਨਹੀਂ ਬਣਦਾ।
ਬਿਲਕੁਲ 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 ਭਾਜੀ ਬਿਲਕੁਲ। ਨਹੀਂ ਮੰਨਦਾ।
ਤੇ ਆਹ ਨਮੂਨਾ ਤੁਹਾਨੂੰ ਪਤਾ ਇੱਕ ਅੱਧਾ ਹੀ ਪਾਉਣਾ ਹੁੰਦਾ।
ਬਿਲਕੁਲ।
ਹਾਂਜੀ, ਪਾਉਣੀਆਂ ਤੇ ਜ਼ਿਆਦਾ ਸੀ ਐ ਕਿ ਸਾਡੇ ਭਰਾ ਨੂੰ ਥੋੜਾ ਜਿਹਾ ਕੰਮ ਸੀ ਵਿਆਹ ਦੇ ਕਰਕੇ, ਤੇ ਫਿਰ ਪੈਰ ਤੇ ਮਾਲ ਫੜਿਆ।
ਹਾਂਜੀ ਚਲੋ ਕੋਈ ਨੀ। ਠੀਕ ਬਿਲਕੁਲ ਠੀਕ ਆ।
ਸਵੇਰੇ ਹੀ ਮਾਲ ਫੜਿਆ ਵਾ ਸੰਦੀਪ ਭਾਜੀ, ਰਾਤੀ ਇੱਕ ਵਜੇ ਨਕੋਦਰ ਗਾਵਾਂ ਲਾਈਆਂ, ਉੱਥੋਂ ਤੁਰੇ ਤੇ ਮਨੇਰੇ ਚਾਰ ਵਜੇ ਦੋ ਗਾਵਾਂ ਮਨੇਰੇ ਪਾਈਆਂ ਕਿਸੇ ਦੇ ਘਰੋਂ।
ਹਾਂਜੀ ਠੀਕ ਆ।
ਹਾਂ, ਸਾਰੀ ਰਾਤ ਜਾ ਕੇ ਲੰਘੀ ਆ, ਇੱਕ ਮਿੰਟ ਨਹੀਂ।
ਚਲੋ ਇਹ ਕੰਮ ਹੀ ਇਹੋ ਜਿਹਾ ਕਿ ਨਹੀਂ।
ਹਾਂਜੀ, ਆਹ ਕੰਮ ਹੀ ਇਦਾਂ ਦਾ ਜੀ।
ਨੰਬਰ ਜੀ?
ਨੰਬਰ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।